ਦਿੱਲੀਏ ਮਨਾਰੇ ਤੇਰੇ ਖੜੇ ਨੇ ਸਹਾਰੇ ਮੇਰੇ, ਲੂਣ ਜ਼ਖਮਾਂ ਤੇ ਤਾਵੀਂ ਨਹੀਂ ਡੋਲ੍ਹ ਦਿੱਲੀਏ, ਨੀ ਤੈਨੂੰ ਪੁੱਛਦਾ ਪੰਜਾਬ, ਪੁੱਛਦਾ ਪੰਜਾਬ ਕੁਝ ਬੋਲ ਦਿੱਲੀਏ, ਨੀ ਤੈਨੂੰ ਪੁੱਛਦਾ ਪੰਜਾਬ।
ਨੌਵੇਂ ਗੁਰਾਂ ਦਿੱਤਾ ਤੇਰੇ ਪਿੱਛੇ ਬਲੀਦਾਨ ਨੀ, ਹਿੰਦ ਵਾਲਾ ਨਹੀਂ ਤਾਂ ਮਿਟ ਜਾਵੰਦਾ ਨਿਸ਼ਾਨ ਨੀ।
ਨੌਵੇਂ ਗੁਰਾਂ ਦਿੱਤਾ ਤੇਰੇ ਪਿੱਛੇ ਬਲੀਦਾਨ ਨੀ, ਹਿੰਦ ਵਾਲਾ ਨਹੀਂ ਤੇ ਮਿਟ ਜਾਵੰਦਾ ਨਿਸ਼ਾਨ ਨੀ।
ਉਹ ਜਦੋਂ ਰਿਹਾ ਸੀ ਧਰਮ ਹਿੰਦ ਡੋਲ ਦਿੱਲੀਏ, ਨੀ ਤੈਨੂੰ ਪੁੱਛਦਾ ਪੰਜਾਬ।
ਪੁੱਛਦਾ ਪੰਜਾਬ ਕੁਝ ਬੋਲ ਦਿੱਲੀਏ, ਨੀ ਤੈਨੂੰ ਪੁੱਛਦਾ ਪੰਜਾਬ।
ਤੇਰੇ ਦੇਗਾਂ ਆਰਿਆਂ ਨੇ ਕੀਤਾ ਸਾਡਾ ਆਦਰ, ਬੰਦਾ ਸਿੰਘ ਪੁੱਤ ਸਣੇ ਬਣਿਆ ਬਹਾਦਰ।
ਤੇਰੇ ਦੇਗਾਂ ਆਰਿਆਂ ਨੇ ਕੀਤਾ ਸਾਡਾ ਆਦਰ, ਬੰਦਾ ਸਿੰਘ ਪੁੱਤ ਸਣੇ ਬਣਿਆ ਬਹਾਦਰ।
ਸਿੰਘ ਪਾ ਗਏ ਸ਼ਹੀਦੀਆਂ ਅਡੋਲ ਦਿੱਲੀਏ, ਨੀ ਤੈਨੂੰ ਪੁੱਛਦਾ ਪੰਜਾਬ।
ਪੁੱਛਦਾ ਪੰਜਾਬ ਕੁਝ ਬੋਲ ਦਿੱਲੀਏ, ਨੀ ਤੈਨੂੰ ਪੁੱਛਦਾ ਪੰਜਾਬ।
ਸੰਨ 47 ਜਦੋਂ ਦਿੱਲੀਏ ਸੀ ਆਇਆ ਨੀ, 10 ਲੱਖ ਪੁੱਤ ਤੇਰੀ ਭੇਟ ਮੈਂ ਚੜ੍ਹਾਇਆ ਨੀ।
ਸੰਨ 47 ਜਦੋਂ ਦਿੱਲੀਏ ਨੀ ਆਇਆ ਨੀ, 10 ਲੱਖ ਪੁੱਤ ਤੇਰੀ ਭੇਟ ਮੈਂ ਚੜ੍ਹਾਇਆ ਨੀ।
ਉਹ ਤੈਨੂੰ ਮਿਲ ਗਈ ਆਜ਼ਾਦੀ, ਮੈਨੂੰ ਰੋਲ ਦਿੱਲੀਏ, ਨੀ ਤੈਨੂੰ ਪੁੱਛਦਾ ਪੰਜਾਬ।
ਪੁੱਛਦਾ ਪੰਜਾਬ ਕੁਝ ਬੋਲ ਦਿੱਲੀਏ, ਨੀ ਤੈਨੂੰ ਪੁੱਛਦਾ ਪੰਜਾਬ।
ਚੜ੍ਹਿਆ ਸੀ ਆ ਕੇ ਜਦੋਂ ਸਾਲ ਸੰਨ 62 ਨੀ, ਚੀਨੀਆਂ ਨੇ ਕੱਢ ਤੇਰੇ ਦਿੱਤੇ ਸੀ ਉਰਾਟ ਨੀ।
ਚੜ੍ਹਿਆ ਸੀ ਸਾਲ ਜਦੋਂ ਆ ਕੇ ਸੰਨ 62 ਨੀ, ਚੀਨੀਆਂ ਨੇ ਕੱਢ ਤੇਰੇ ਦਿੱਤੇ ਸੀ ਉੜਾਟ ਨੀ।
ਵੀਰ ਬਿਕਰਮ ਪੁਗਾ ਗਿਆ ਸੀ ਬੋਲ ਦਿੱਲੀਏ, ਨੀ ਤੈਨੂੰ ਪੁੱਛਦਾ ਪੰਜਾਬ।
ਪੁੱਛਦਾ ਪੰਜਾਬ ਕੁਝ ਬੋਲ ਦਿੱਲੀਏ, ਨੀ ਤੈਨੂੰ ਪੁੱਛਦਾ ਪੰਜਾਬ।
ਭੁੱਲ ਗਿਆ ਜਾਪੇ ਤੈਨੂੰ ਸਾਲ ਸੰਨ 65 ਨੀ, ਪਾਕ ਅਮਰੀਕਾ ਵਾਲੇ ਚਾੜ੍ਹ ਦਿੱਤੇ ਟੈਂਕ ਨੀ।
ਭੁੱਲ ਗਿਆ ਜਾਪੇ, ਭੁੱਲ ਗਿਆ ਜਾਪੇ ਤੈਨੂੰ ਸਾਲ ਸੰਨ 65 ਨੀ, ਪਾਕ ਅਮਰੀਕਾ ਵਾਲੇ ਚਾੜ੍ਹ ਦਿੱਤੇ ਟੈਂਕ ਨੀ।
ਉਹ ਟੈਂਕ ਸਿੰਘਾਂ ਨੇ ਸੀ ਤੋੜੇ ਖੂਨ ਡੋਲ੍ਹ ਦਿੱਲੀਏ, ਨੀ ਤੈਨੂੰ ਪੁੱਛਦਾ ਪੰਜਾਬ।
ਪੁੱਛਦਾ ਪੰਜਾਬ ਕੁਝ ਬੋਲ ਦਿੱਲੀਏ, ਨੀ ਤੈਨੂੰ ਪੁੱਛਦਾ ਪੰਜਾਬ।
1984 ਵਿੱਚ ਕੀਤੇ ਹੋਰ ਕਾਰੇ ਤੈਂ, ਕਈ ਨਿਰਦੋਸ਼ ਘਾਟ ਮੌਤ ਦੀ ਉਤਾਰੇ ਤੈਂ।
1984 ਵਿੱਚ ਕੀਤੇ ਹੋਰ ਕਾਰੇ ਤੈਂ, ਕਈ ਨਿਰਦੋਸ਼ ਘਾਟ ਮੌਤ ਦੀ ਉਤਾਰੇ ਤੈਂ।
ਉਹ ਦਿੱਤਾ ਤਖਤੀ ਅਕਾਲ ਸਾਡਾ ਰੋਲ ਦਿੱਲੀਏ, ਨੀ ਤੈਨੂੰ ਪੁੱਛਦਾ ਪੰਜਾਬ।
ਪੁੱਛਦਾ ਪੰਜਾਬ ਕੁਝ ਬੋਲ ਦਿੱਲੀਏ, ਨੀ ਤੈਨੂੰ ਪੁੱਛਦਾ ਪੰਜਾਬ।
36 ਘੰਟੇ ਦੇ ਕੇ ਇੱਕ ਕੀਤਾ ਤੂੰ ਐਲਾਨ ਨੀ, ਦਿੱਲੀ ਚੋਂ ਜਿਉਂਦਾ ਸਿੱਖ ਦੇਣਾ ਕੋਈ ਜਾਣ ਨੀ।
36 ਘੰਟੇ ਦੇ ਕੇ ਇੱਕ ਕੀਤਾ ਤੂੰ ਐਲਾਨ ਨੀ, ਦਿੱਲੀ ਚੋਂ ਜਿਉਂਦਾ ਸਿੱਖ ਦੇਣਾ ਕੋਈ ਨਹੀਂ ਜਾਣ ਨੀ।
ਉਹ ਸਾੜੇ ਗਲੀਂ ਤੈਰ ਪਾ ਕੇ ਅਣਭੋਲ ਦਿੱਲੀਏ, ਨੀ ਤੈਨੂੰ ਪੁੱਛਦਾ ਪੰਜਾਬ।
ਪੁੱਛਦਾ ਪੰਜਾਬ ਕੁਝ ਬੋਲ ਦਿੱਲੀਏ, ਨੀ ਤੈਨੂੰ ਪੁੱਛਦਾ ਪੰਜਾਬ।
ਮੇਰੇ ਸ਼ੇਰਾਂ ਦਿੱਤੀ ਤੈਨੂੰ ਕਾਰਗਿਲ ਜਿੱਤ ਨੀ, ਅਜੇ ਵੀ ਨਾ ਹੋਇਆ ਪੂਰਾ ਰਾਜੀ ਤੇਰਾ ਚਿੱਤ ਨੀ।
ਮੇਰੇ ਸ਼ੇਰਾਂ ਦਿੱਤੀ ਤੈਨੂੰ ਕਾਰਗਿਲ ਜਿੱਤ ਨੀ, ਅਜੇ ਵੀ ਨਾ ਹੋਇਆ ਪੂਰਾ ਰਾਜੀ ਤੇਰਾ ਚਿੱਤ ਨੀ।
ਅਜੇ ਕਰੇ ਅਮਰਜੀਤ ਨੂੰ ਮਖੌਲ ਦਿੱਲੀਏ, ਕਰੇ ਅਮਰਜੀਤ ਨੂੰ ਮਖੌਲ ਦਿੱਲੀਏ, ਨੀ ਤੈਨੂੰ ਪੁੱਛਦਾ ਪੰਜਾਬ।
ਪੁੱਛਦਾ ਪੰਜਾਬ ਕੁਝ ਬੋਲ ਦਿੱਲੀਏ, ਨੀ ਤੈਨੂੰ ਪੁੱਛਦਾ ਪੰਜਾਬ।
ਇੱਜ਼ਤ ਲੁੱਟੀ ਸੀ ਤੇਰੀ ਬਾਬਰਾਂ ਤੇ ਨਾਦਰਾਂ, ਪੱਤ ਸੀ ਬਚਾਈ ਤੇਰੀ ਮੇਰਿਆਂ ਬਹਾਦਰਾਂ।
ਇੱਜ਼ਤ ਲੁੱਟੀ ਸੀ ਤੇਰੀ ਬਾਬਰਾਂ ਤੇ ਨਾਦਰਾਂ, ਪੱਤ ਸੀ ਬਚਾ ਲਈ ਤੇਰੀ ਮੇਰਿਆਂ ਬਹਾਦਰਾਂ।
ਉਹ ਰੱਖੇ ਦਿਲੋਂ ਜਰਨੈਲਾਂ ਨਾਲ ਪੋਲ ਦਿੱਲੀਏ, ਨੀ ਤੈਨੂੰ ਪੁੱਛਦਾ ਪੰਜਾਬ।
ਪੁੱਛਦਾ ਪੰਜਾਬ ਕੁਝ ਬੋਲ ਦਿੱਲੀਏ, ਨੀ ਤੈਨੂੰ ਪੁੱਛਦਾ ਪੰਜਾਬ।